ਦੋਸਤੋ, ਮਨਜੀਤ ਸਿੰਘ ਨੇ ਇੱਕ ਵਿਧਵਾ ਔਰਤ ਨਾਲ ਵਿਆਹ ਕਰਵਾ ਲਿਆ, ਜਿਸ ਦੇ ਇੱਕ ਮੁੰਡਾ ਵੀ ਸੀ। ਜਦੋਂ ਮਨਜੀਤ ਸਿੰਘ ਦੇ ਆਪਣੇ ਮੁੰਡਾ ਹੋਇਆ ਤਾਂ ਉਹ ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਲੱਗਿਆ ਤੇ ਉਹ ਆਪਣੀ ਪਤਨੀ ਦੇ ਪਹਿਲੇ ਮੁੰਡੇ ਦੇ ਨਾਲ ਬਹੁਤ ਬੁਰਾ ਵਿਵਹਾਰ ਕਰਨ ਲੱਗਿਆ। ਉਸਨੇ ਉਸ ਮੁੰਡੇ ਨੂੰ ਕੰਮ ਤੇ ਲਗਵਾ ਦਿੱਤਾ ਤੇ ਉਸਦੀ ਕਮਾਈ ਨਾਲ ਆਪਣੇ ਮੁੰਡੇ ਨੂੰ ਪੜ੍ਹਾਉਣ ਲੱਗਿਆ ਤੇ ਉਹ ਪੜ੍ਹ ਲਿਖ ਕੇ ਅਫਸਰ ਬਣ ਗਿਆ। ਤਾਂ ਉਸਨੇ ਉਸ ਮੁੰਡੇ ਨੂੰ ਕਿਹਾ ਕਿ ਜਾ ਆਪਣੀ ਕਮਾਈ ਕਰਕੇ ਆਪਣਾ ਘਰ ਬਣਾ। ਕੁਝ ਸਮੇਂ ਬਾਅਦ ਮਨਜੀਤ ਸਿੰਘ ਦੇ ਆਪਣੇ ਮੁੰਡੇ ਨੇ ਹੀ ਉਸਨੂੰ ਘਰੋਂ ਕੱਢ ਦਿੱਤਾ ਤੇ ਕਿਹਾ ਕਿ ਆਪਣੇ ਉਸੇ ਮੁੰਡੇ ਦੇ ਕੋਲ ਜਾ, ਮੈਂ ਤੇਰਾ ਬੋਝ ਨਹੀਂ ਚੱਕ ਸਕਦਾ। ਤੇ ਉਹ ਨਾਲੀਆਂ ਸਾਫ਼ ਕਰਨ ਲੱਗਿਆ ਤੇ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਤੇ ਬਹੁਤ ਰੋਂਦਾ। ਇੱਕ ਦਿਨ ਸਫਾਈ ਕਰਦੇ ਹੋਏ ਉਸਦੇ ਹੋਸ਼ ਉੱਡ ਗਏ। ਜਦੋਂ ਅਚਾਨਕ ਮਨਜੀਤ ਸਿੰਘ ਕਲੋਨੀ ਦੀਆਂ ਨਾਲੀਆਂ ਸਾਫ਼ ਕਰ ਰਿਹਾ ਸੀ ਤਾਂ ਜਦੋਂ ਉਸਨੇ ਦੇਖਿਆ ਕਿ ਉਸਦੇ ਸਿਰ ਤੇ ਕੋਈ ਆ ਕੇ ਖੜ੍ਹ ਗਿਆ ਹੈ। ਉਸਨੇ ਹੌਲੇ ਜਿਹੇ ਆਪਣਾ ਸਿਰ ਉੱਪਰ ਚੁੱਕ ਕੇ ਦੇਖਿਆ ਤਾਂ ਉੱਪਰ ਖੜ੍ਹੇ ਇਨਸਾਨ ਨੂੰ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦਾ ਸਿਰ ਚੱਕਰ ਖਾ ਗਿਆ। ਉਸਦਾ ਆਪਣਾ ਸਾਰਾ ਅਤੀਤ ਅੱਖਾਂ ਦੇ ਸਾਹਮਣੇ ਘੁੰਮਣ ਲੱਗਾ। ਇਹ ਪੈਰ ਜੋ ਦੇਖ ਰਿਹਾ ਸੀ, ਇਹਨਾਂ ਪੈਰਾਂ ਨੂੰ ਤਾਂ ਉਸਨੇ ਹਮੇਸ਼ਾ ਹੀ ਜ਼ਮੀਨ ਤੇ ਨੰਗੇ ਪੈਰ ਚਲਾਇਆ ਸੀ ਤੇ ਕੰਡਿਆਂ ਤੇ ਸੁੱਟਿਆ ਸੀ। ਅੱਜ ਇੰਨੇ ਮਹਿੰਗੇ ਜੁੱਤੇ ਪਾਏ ਹੋਏ ਸੀ, ਪਰ ਅੱਜ ਇਹ ਪੈਰ ਇੰਨੇ ਮਹਿੰਗੇ ਜੁੱਤਿਆਂ ਵਿੱਚ ਦੇਖ ਕੇ ਉਸਨੂੰ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਉਹ ਵਧੀਆ ਕੱਪੜਿਆਂ ਵਿੱਚ ਇੱਕ ਸੋਹਣਾ ਇਨਸਾਨ ਸੀ। ਮਨਜੀਤ ਸਿੰਘ ਉਸਨੂੰ ਦੇਖ ਕੇ ਬਹੁਤ ਹੈਰਾਨ ਹੋ ਗਿਆ। ਉਸਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸਨ। ਉਸਦੀ ਹਾਲਤ ਅੱਜ ਬਹੁਤ ਬੁਰੀ ਹੋ ਰਹੀ ਸੀ। ਅੱਜ ਉਸਨੂੰ ਆਪਣੀਆਂ ਸਾਰੀਆਂ ਗਲਤੀਆਂ ਤੇ ਨਾਇਨਸਾਫ਼ੀਆਂ ਦਿਖਾਈ ਦੇਣ ਲੱਗੀਆਂ। ਉਸਦਾ ਦਿਲ ਬਹੁਤ ਬੁਰੀ ਤਰ੍ਹਾਂ ਕੰਬ ਰਿਹਾ ਸੀ ਤੇ ਉਸਦੀ ਅੰਤਰ-ਆਤਮਾ ਉੱਚੀ-ਉੱਚੀ ਰੋ ਰਹੀ ਸੀ। ਉਸਦੇ ਹੱਥਾਂ ਵਿੱਚ ਜੋ ਸਫਾਈ ਵਾਲਾ ਝਾੜੂ ਸੀ, ਉਹ ਹੇਠਾਂ ਡਿੱਗ ਪਿਆ। ਉਹ ਜਿੱਥੇ ਬੈਠਾ ਸੀ, ਉੱਥੇ ਹੀ ਢੇਰ ਹੋ ਗਿਆ। ਵਧੀਆ ਕੱਪੜੇ ਪਾਏ ਅਮੀਰ ਆਦਮੀ ਕੋਈ ਹੋਰ ਨਹੀਂ ਬਲਕਿ ਉਸਦਾ ਵੱਡਾ ਬੇਟਾ ਦੇਵ ਸੀ। ਉਸਨੇ ਉਸਨੂੰ ਹੱਥ ਤੋਂ ਫੜਿਆ ਤੇ ਫੜ ਕੇ ਖੜ੍ਹਾ ਕੀਤਾ ਤੇ ਉਸਦੀਆਂ ਆਪਣੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਸਨੇ ਪੁੱਛਿਆ, ਕੀ ਹੋਇਆ ਪਾਪਾ, ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ ਤੇ ਹਰਦੇਵ ਕਿੱਥੇ ਹੈ? ਉਹ ਤੁਹਾਡੇ ਨਾਲ ਦਿਖਾਈ ਨਹੀਂ ਦੇ ਰਿਹਾ। ਤੁਸੀਂ ਇੱਥੇ ਨਾਲੀਆਂ ਸਾਫ਼ ਕਿਉਂ ਕਰਦੇ ਹੋ? ਦੋ-ਦੋ ਮੁੰਡਿਆਂ ਦੇ ਹੁੰਦੇ ਹੋਏ ਵੀ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ? ਮਨਜੀਤ ਸਿੰਘ ਉਸਨੂੰ ਦੇਖ ਕੇ ਰੋ ਪਿਆ। ਉਸਦੀਆਂ ਅੱਖਾਂ ਵਿੱਚ ਹੰਝੂਆਂ ਦੀ ਧਾਰਾਂ ਵਹਿ ਰਹੀਆਂ ਸਨ। ਅੱਜ ਪਹਿਲੀ ਵਾਰ ਉਸਨੂੰ ਅਹਿਸਾਸ ਹੋਇਆ ਸੀ ਕਿ ਉਸਦਾ ਇੱਕ ਬੇਟਾ ਹੋਰ ਵੀ ਹੈ, ਜੋ ਸ਼ਾਇਦ ਸਕੇ ਤੋਂ ਵੀ ਉੱਪਰ ਹੈ। ਮਨਜੀਤ ਸਿੰਘ ਦੇ ਮੂੰਹੋਂ ਆਵਾਜ਼ ਨਿਕਲੀ, ਦੇਵ, ਤੂੰ ਮੈਨੂੰ ਮਾਫ਼ ਕਰ ਦੇ। ਮੈਂ ਤੇਰੇ ਨਾਲ ਬਿਲਕੁਲ ਵੀ ਚੰਗਾ ਨਹੀਂ ਕੀਤਾ ਤੇ ਤੇਰੇ ਨਾਲ ਕੀਤੇ ਗਏ ਅੱਤਿਆਚਾਰ ਦੀ ਸਜ਼ਾ ਮੈਨੂੰ ਮਿਲ ਰਹੀ ਹੈ। ਕਾਸ਼ ਕਿ ਮੈਂ ਤੇਰੇ ਨਾਲ ਐਦਾਂ ਨਾ ਕਰਦਾ ਤਾਂ ਸ਼ਾਇਦ ਮੈਂ ਵੀ ਦੁਖੀ ਨਾ ਹੁੰਦਾ। ਸਹੀ ਕਹਿੰਦੇ ਹਨ ਲੋਕ ਕਿ ਜੋ ਜਿਹੋ ਜਿਹਾ ਬੀਜਦਾ ਹੈ, ਉਹੋ ਜਿਹਾ ਵੱਢਦਾ ਹੈ। ਮੈਂ ਇਹ ਭੁੱਲ ਗਿਆ ਸੀ। ਮਨਜੀਤ ਸਿੰਘ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸੀ। ਮਨਜੀਤ ਸਿੰਘ ਇੱਕ ਮਿਹਨਤੀ ਮਜ਼ਦੂਰੀ ਕਰਨ ਵਾਲਾ ਇਨਸਾਨ ਸੀ। ਉਸਨੇ ਇੱਕ ਵਿਧਵਾ ਨਾਲ ਵਿਆਹ ਕਰਵਾ ਲਿਆ ਸੀ, ਜੋ ਉਸਦੀ ਜਾਣ ਪਹਿਚਾਣ ਵਿੱਚੋਂ ਹੀ ਸੀ। ਉਸ ਵਿਧਵਾ ਦੇ ਪਹਿਲੇ ਪਤੀ ਤੋਂ ਇੱਕ ਬੇਟਾ ਸੀ। ਮਨਜੀਤ ਸਿੰਘ ਚੰਗਾ ਇਨਸਾਨ ਸੀ, ਇਸ ਲਈ ਉਸਨੇ ਆਪਣੇ ਲਈ ਇਹ ਲੜਕੀ ਪਸੰਦ ਕੀਤੀ ਤੇ ਅਨਾਥ ਬੱਚੇ ਦੇ ਸਿਰ ਤੇ ਪਿਓ ਬਣ ਕੇ ਪਿਆਰ ਭਰਿਆ ਹੱਥ ਰੱਖਣਾ ਚਾਹਿਆ। ਉਸਦੀ ਪਹਿਲੀ ਇੱਛਾ ਸੀ। ਉਸਨੇ ਉਸਨੂੰ ਆਪਣੇ ਘਰ ਲਿਆ ਕੇ ਉਸ ਨਾਲ ਤੇ ਉਸਦੀ ਮਾਂ ਦੇ ਨਾਲ ਬਹੁਤ ਚੰਗਾ ਵਿਵਹਾਰ ਕੀਤਾ। ਉਸਦਾ ਸਕੂਲ ਵਿੱਚ ਐਡਮਿਸ਼ਨ ਕਰਵਾਇਆ। ਪਰ ਜਦੋਂ ਮਨਜੀਤ ਸਿੰਘ ਦੇ ਆਪਣਾ ਮੁੰਡਾ ਹੋਇਆ ਤਾਂ ਉਸਦਾ ਦੇਵ ਨਾਲ ਪਿਆਰ ਘੱਟ ਹੁੰਦਾ ਚਲਾ ਗਿਆ। ਉਹ ਹੁਣ ਹਰ ਚੀਜ਼ ਤੋਂ ਪਹਿਲਾਂ ਆਪਣੇ ਬੇਟੇ ਹਰਦੇਵ ਨੂੰ ਰੱਖਣ ਲੱਗਿਆ, ਜਦੋਂ ਕਿ ਦੇਵ ਦੇ ਹਿੱਸੇ ਵਿੱਚ ਹਮੇਸ਼ਾ ਗੁੱਸਾ ਤੇ ਝਿੜਕਾਂ ਹੀ ਆਉਣ ਲੱਗੀਆਂ। ਉਹ ਆਪਣੇ ਮੁੰਡੇ ਨੂੰ ਬਹੁਤ ਪਿਆਰ ਕਰਦਾ ਸੀ, ਜਦੋਂ ਕਿ ਦੇਵ ਨੂੰ ਹਮੇਸ਼ਾ ਝਿੜਕਦਾ ਰਹਿੰਦਾ ਸੀ। ਦੇਵ ਆਪਣੀ ਮਾਂ ਦੇ ਵੱਲ ਭਰੀਆਂ ਅੱਖਾਂ ਦੇ ਨਾਲ ਦੇਖਦਾ ਰਹਿੰਦਾ, ਪਰ ਉਸਦੀ ਮਾਂ ਨੂੰ ਵੀ ਆਪਣੇ ਛੋਟੇ ਬੇਟੇ ਨਾਲ ਬਹੁਤ ਪਿਆਰ ਸੀ, ਇਸ ਲਈ ਉਹ ਵੀ ਜ਼ਿਆਦਾ ਧਿਆਨ ਉਸ 'ਤੇ ਹੀ ਦੇਣ ਲੱਗੀ। ਜਦੋਂ ਉਸਦਾ ਆਪਣਾ ਇੱਕ ਘਰ, ਪਤੀ ਤੇ ਬੱਚਾ ਸੀ, ਹੁਣ ਉਹ ਆਪਣੇ ਪਹਿਲੇ ਬੇਟੇ ਲਈ ਆਪਣਾ ਵਸਿਆ ਵਸਾਇਆ ਘਰ ਨਹੀਂ ਤੋੜਨਾ ਚਾਹੁੰਦੀ ਸੀ। ਇਸ ਲਈ ਉਹ ਵੀ ਉਸਨੂੰ ਅਣਦੇਖਾ ਕਰਨ ਲੱਗੀ। ਪਹਿਲਾਂ ਤਾਂ ਦੇਵ ਬਹੁਤ ਰੋਂਦਾ ਸੀ। ਉਸ ਤੋਂ ਉਹਨਾਂ ਦੋਵਾਂ ਦੀ ਇਹੋ ਜਿਹੀ ਬੇਰੁਖੀ ਬਰਦਾਸ਼ਤ ਨਹੀਂ ਹੁੰਦੀ ਸੀ। ਪਰ ਹੌਲੀ-ਹੌਲੀ ਉਹ ਇਸ ਸਭ ਦਾ ਆਦੀ ਹੋ ਗਿਆ, ਜਦੋਂ ਕਿ ਇਹ ਦੋਵੇਂ ਇਨਸਾਨ ਉਸਦੇ ਛੋਟੇ ਜਿਹੇ ਦਿਲ ਦੇ ਕਾਤਲ ਹੋ ਗਏ ਸੀ, ਇਸ ਗੱਲ ਤੋਂ ਬੇਖ਼ਬਰ ਸੀ। ਦੇਵ ਹਮੇਸ਼ਾ ਤੋਂ ਇੱਕ ਹੌਸਲੇ ਵਾਲਾ ਲੜਕਾ ਸੀ। ਉਸਨੇ ਪਹਿਲੀ ਵਾਰ ਹੀ ਡਿੱਗ ਕੇ ਉੱਠਣਾ ਸਿੱਖਿਆ ਸੀ, ਉਹ ਵੀ ਇਕੱਲੇ ਆਪਣੇ ਦਮ 'ਤੇ। ਹੁਣ ਉਸਨੂੰ ਕਿਸੇ ਦੇ ਸਹਾਰੇ ਦੀ ਜ਼ਰੂਰਤ ਨਹੀਂ ਸੀ। ਉਹ ਆਪਣੇ ਪਿਓ ਦਾ ਅਹਿਸਾਨ ਸਮਝਦਾ ਸੀ ਕਿ ਉਹ ਉਸਨੂੰ ਪੜ੍ਹਾ ਲਿਖਾ ਤਾਂ ਰਿਹਾ ਹੈ, ਇਸ ਲਈ ਉਹ ਦਿਲ ਲਗਾ ਕੇ ਪੜ੍ਹਨ ਲੱਗਿਆ। ਉਹ ਆਪਣੇ ਛੋਟੇ ਭਰਾ ਤੋਂ ਪੰਜ ਸਾਲ ਵੱਡਾ ਸੀ, ਇਸ ਲਈ ਉਹ ਬਹੁਤ ਸਮਝਦਾਰ ਵੀ ਸੀ। ਉਹ ਆਪਣੇ ਛੋਟੇ ਭਰਾ ਦਾ ਖਿਆਲ ਵੀ ਰੱਖਦਾ ਸੀ। ਪਰ ਮਾਂ-ਪਿਓ ਦੇ ਲਾਡ ਪਿਆਰ ਨੇ ਛੋਟੇ ਬੇਟੇ ਨੂੰ ਵਿਗਾੜ ਦਿੱਤਾ। ਉਹ ਵੀ ਉਸਦੇ ਨਾਲ ਚੰਗਾ ਵਿਵਹਾਰ ਨਹੀਂ ਕਰਦਾ ਸੀ। ਦੇਵ ਸਾਰਿਆਂ ਦੇ ਵਿੱਚ ਹੁੰਦੇ ਹੋਏ ਵੀ ਇਕੱਲਾ ਸੀ। ਉਹ ਉਹਨਾਂ ਤਿੰਨਾਂ ਨੂੰ ਹੱਸਦਾ ਖੇਡਦਾ ਦੇਖਦਾ ਤਾਂ ਉਹ ਆਪਣੇ ਕਮਰੇ ਵਿੱਚ ਚਲਾ ਜਾਂਦਾ ਤੇ ਬਹੁਤ ਰੋਂਦਾ। ਉਹ ਆਪਣੇ ਪਾਪਾ ਨੂੰ ਯਾਦ ਕਰਦਾ ਤੇ ਘੰਟਾ-ਘੰਟਾ ਆਪਣੇ ਪਾਪਾ ਦੀ ਫੋਟੋ ਨੂੰ ਆਪਣੇ ਸੀਨੇ ਨਾਲ ਲਗਾ ਕੇ ਰੋਂਦਾ ਰਹਿੰਦਾ। ਜੇ ਮੇਰੇ ਪਾਪਾ ਅੱਜ ਜਿਉਂਦੇ ਹੁੰਦੇ ਤਾਂ ਅੱਜ ਮੇਰੀ ਮੰਮੀ ਉਸਦੇ ਨਾਲ ਬਹੁਤ ਖੁਸ਼ ਹੁੰਦੀ। ਉਹ ਜਿਸ ਤਰ੍ਹਾਂ ਹਰਦੇਵ ਨੂੰ ਆਪਣੇ ਹੱਥਾਂ ਵਿੱਚ ਖਿਡਾਉਂਦੀ ਹੈ, ਉਸੇ ਤਰ੍ਹਾਂ ਮੈਨੂੰ ਵੀ ਖਿਡਾ ਰਹੀ ਹੁੰਦੀ। ਜਿਵੇਂ ਮੰਮੀ ਹਰਦੇਵ ਨੂੰ ਬਰਥਡੇ ਗਿਫਟ ਦਿੰਦੀ ਹੈ, ਮੈਨੂੰ ਵੀ ਦਿੰਦੀ। ਅੱਜ ਹਰਦੇਵ ਦਾ ਜਨਮਦਿਨ ਸੀ ਤੇ ਇੱਕ ਮਹੀਨਾ ਪਹਿਲਾਂ ਮੇਰਾ ਜਨਮਦਿਨ ਸੀ। ਮੇਰੇ ਬਰਥਡੇ 'ਤੇ ਮੰਮੀ ਪਾਪਾ ਨੇ ਮੈਨੂੰ ਵਿਸ਼ ਤੱਕ ਨਹੀਂ ਕੀਤਾ ਸੀ ਤੇ ਅੱਜ ਦੇਖੋ ਕਿਵੇਂ ਉਹ ਇਸਦੇ ਲਈ ਅੱਗੇ ਪਿੱਛੇ ਘੁੰਮ ਰਹੇ ਹਨ। ਇਸਦੇ ਲਈ ਪਾਰਟੀ ਰੱਖੀ ਗਈ ਹੈ ਤੇ ਕੇਕ ਵੀ ਕੱਟਿਆ ਗਿਆ ਹੈ। ਉਸਨੇ ਰੱਬ ਅੱਗੇ ਅਰਦਾਸ ਕੀਤੀ ਕਿ ਹੇ ਰੱਬਾ, ਇੰਨਾ ਕੁਝ ਦੇਵੀਂ ਕਿ ਮੈਂ ਇਹਨਾਂ ਸਾਰੇ ਦੁੱਖਾਂ ਨੂੰ ਭੁੱਲ ਜਾਵਾਂ। ਫਿਰ ਉਸਨੂੰ ਆਪਣੇ ਪਾਪਾ ਦੀ ਗੱਲ ਯਾਦ ਆਈ, ਜਦੋਂ ਉਹ ਕਹਿੰਦਾ ਸੀ ਕਿ ਬੇਟਾ, ਤੂੰ ਦਿਲ ਲਗਾ ਕੇ ਪੜ੍ਹਾਈ ਕਰਨਾ ਤੇ ਤੂੰ ਜਾਣਦਾ ਹੈ, ਜੋ ਦਿਲ ਲਗਾ ਕੇ ਪੜ੍ਹਦੇ ਹਨ ਤੇ ਮਿਹਨਤ ਕਰਦੇ ਹਨ, ਉਹਨਾਂ ਦੀ ਲਗਨ ਮਿਹਨਤ ਦਾ ਫਲ ਬਹੁਤ ਵਧੀਆ ਮਿਲਦਾ ਹੈ। ਉਹਨਾਂ ਦੇ ਲਈ ਦੁਨੀਆ ਦੇ ਸਾਰੇ ਸੁੱਖ ਹਾਜ਼ਰ ਹੋ ਜਾਂਦੇ ਹਨ। ਤੇ ਬੇਟਾ, ਕੋਈ ਵੀ ਦੁੱਖ ਮਿਲੇ ਉਸਨੂੰ ਹਮੇਸ਼ਾ ਹੱਸ ਕੇ ਸਹਿ ਲੈਣਾ ਤੇ ਚੁੱਪ ਹੋ ਜਾਣਾ, ਇਹੀ ਤਾਂ ਇਨਸਾਨ ਦੀ ਬੁਲੰਦੀ ਹੈ। ਜੇ ਕੋਈ ਤੇਰੇ ਨਾਲ ਬੁਰਾ ਕਰੇ, ਤੂੰ ਫਿਰ ਵੀ ਉਸਦੇ ਨਾਲ ਭਲਾ ਕਰੀਂ। ਤੂੰ ਜਿੰਨਾ ਦੂਸਰਿਆਂ ਦੀ ਮਦਦ ਕਰੇਂਗਾ ਤੇ ਦੂਜਿਆਂ ਦੇ ਕੰਮ ਆਵੇਂਗਾ ਤੇ ਦੂਜਿਆਂ ਨਾਲ ਚੰਗਾ ਵਿਵਹਾਰ ਕਰੇਂਗਾ, ਓਨਾ ਹੀ ਤੂੰ ਅੱਗੇ ਪਹੁੰਚੇਗਾ। ਉਸਨੇ ਇੱਕ ਪੱਕਾ ਇਰਾਦਾ ਕਰ ਲਿਆ ਸੀ ਕਿ ਹੁਣ ਉਹ ਦਿਲ ਲਗਾ ਕੇ ਪੜ੍ਹੇਗਾ। ਮਨਜੀਤ ਸਿੰਘ ਦਾ ਉਹ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਸੀ ਕਿ ਉਹ ਉਸਨੂੰ ਪੜ੍ਹਾ ਲਿਖਾ ਤਾਂ ਰਿਹਾ ਸੀ, ਜਦੋਂ ਕਿ ਉਹ ਕੁਝ ਹੀ ਦੇਵ ਨੂੰ ਨਹੀਂ ਦਿੰਦਾ ਸੀ। ਉਹ ਹਮੇਸ਼ਾ ਆਪਣੇ ਬੇਟੇ ਹਰਦੇਵ ਨੂੰ ਸਭ ਕੁਝ ਦਿੰਦਾ ਤੇ ਬਾਅਦ ਵਿੱਚ ਉਸਦਾ ਬਚਿਆ ਹੋਇਆ ਉਸਨੂੰ ਦੇ ਦਿੰਦਾ। ਉਸਨੂੰ ਕੋਈ ਫਰਕ ਨਹੀਂ ਪੈਂਦਾ ਸੀ। ਉਹ ਸੋਚਦਾ ਸੀ ਕਿ ਮੇਰਾ ਪੇਟ ਤਾਂ ਭਰਿਆ ਹੈ ਤੇ ਉਸਨੂੰ ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਚਾਹੀਦਾ ਸੀ ਕਿ ਉਹ ਇੱਕ ਵਧੀਆ ਸਕੂਲ ਵਿੱਚ ਪੜ੍ਹ ਰਿਹਾ ਹੈ। ਉਸਨੇ ਚੁੱਪਚਾਪ ਆਪਣੀ ਪੜ੍ਹਾਈ ਜਾਰੀ ਰੱਖੀ ਤੇ ਆਪਣੀ ਕਲਾਸ ਵਿੱਚੋਂ ਫਸਟ ਆਉਣ ਲੱਗਿਆ। ਉਸਦੀ ਕਾਮਯਾਬੀ ਤੇ ਉਸਦੀ ਮਾਂ ਦਿਲ ਹੀ ਦਿਲ ਵਿੱਚ ਬਹੁਤ ਖੁਸ਼ ਹੁੰਦੀ ਸੀ, ਪਰ ਉਸਦੇ ਚਿਹਰੇ ਤੋਂ ਆਪਣੀ ਜ਼ਬਾਨ ਤੇ ਆਪਣੀ ਖੁਸ਼ੀ ਨਹੀਂ ਜਤਾਉਂਦੀ ਸੀ ਤੇ ਹਮੇਸ਼ਾ ਹੀ ਅਣਦੇਖਾ ਕਰਦੀ ਸੀ, ਕਿਉਂਕਿ ਜੇ ਉਹ ਖੁਸ਼ੀ ਦਿਖਾਉਂਦੀ ਆ ਤਾਂ ਉਸਦਾ ਬੇਟਾ ਹਰਦੇਵ ਉਸ ਨਾਲ ਗੁੱਸੇ ਹੋ ਜਾਂਦਾ ਤੇ ਉਸਦੀ ਵਜ੍ਹਾ ਕਰਕੇ ਉਸਦਾ ਘਰ ਵਾਲਾ ਵੀ ਉਸ ਨਾਲ ਨਾਰਾਜ਼ ਹੋ ਜਾਂਦਾ। ਇਸ ਲਈ ਉਹ ਚੁੱਪ ਰਹਿੰਦੀ। ਉਸਨੂੰ ਹੁਣ ਆਪਣੇ ਘਰ ਨੂੰ ਬਚਾਉਣ ਦੀ ਚਿੰਤਾ ਸੀ। ਉਹ ਹਮੇਸ਼ਾ ਸੋਚਿਆ ਕਰਦਾ ਸੀ ਕਿ ਮੇਰੀ ਮਾਂ ਕਿੰਨੀ ਸਵਾਰਥੀ ਹੈ, ਉਸਨੂੰ ਸਿਰਫ ਆਪਣੀਆਂ ਹੀ ਖੁਸ਼ੀਆਂ ਦੀ ਪਈ ਹੈ, ਮੇਰੀਆਂ ਖੁਸ਼ੀਆਂ ਦੀ ਤਾਂ ਕੋਈ ਪਰਵਾਹ ਹੀ ਨਹੀਂ ਕਰਦਾ। ਜੇ ਮੇਰੀ ਮਾਂ ਵਿਆਹ ਨਾ ਕਰਾਉਂਦੀ ਤਾਂ। ਪਰ ਉਸ ਸਮੇਂ ਉਸਨੇ ਇਹ ਸੋਚ ਕੇ ਆਪਣੇ ਦਿਲ ਤੋਂ ਕੱਢ ਦਿੱਤਾ। ਫਿਰ ਉਹ ਦੂਜੇ ਪਾਸੇ ਇਹੀ ਸੋਚਦਾ ਕਿ ਜੇ ਮੇਰੀ ਮਾਂ ਵਿਆਹ ਨਾ ਕਰਾਉਂਦੀ ਤਾਂ ਸ਼ਾਇਦ ਅੱਜ ਮੈਂ ਪੜ੍ਹ ਨਾ ਰਿਹਾ ਹੁੰਦਾ। ਇਸੇ ਤਰ੍ਹਾਂ ਪੜ੍ਹਦੇ ਲਿਖਦੇ ਤੇ ਪਰੇਸ਼ਾਨੀਆਂ ਸਹਿੰਦੇ ਸਹਿੰਦੇ ਅੱਠ ਸਾਲ ਬੀਤ ਗਏ। ਉਹ ਵੱਡਾ ਹੋ ਗਿਆ ਤੇ ਉਸਦੇ ਨਾਲ ਹੀ ਉਸਦੀਆਂ ਪਰੇਸ਼ਾਨੀਆਂ ਵੀ ਵੱਡੀਆਂ ਹੁੰਦੀਆਂ ਗਈਆਂ ਤੇ ਮਨਜੀਤ ਸਿੰਘ ਦਾ ਵਿਵਹਾਰ ਉਸਦੇ ਪ੍ਰਤੀ ਦਿਨੋ ਦਿਨ ਕੌੜਾ ਹੁੰਦਾ ਗਿਆ। ਆਏ ਦਿਨ ਉਹ ਉਸਨੂੰ ਝਿੜਕਣ ਲੱਗਿਆ, ਗੱਲ-ਗੱਲ ਤੇ ਉਸਨੂੰ ਕੁੱਟਦਾ ਮਾਰਦਾ ਵੀ। ਜਦੋਂ ਕਿ ਇਸ ਸਭ ਦੇ ਉਲਟ ਉਹ ਆਪਣੇ ਬੇਟੇ ਹਰਦੇਵ ਨਾਲ ਬਹੁਤ ਪਿਆਰ ਕਰਦਾ ਸੀ। ਫਿਰ ਦੇਵ ਨੇ ਦਸਵੀਂ ਕਲਾਸ ਕਰ ਲਈ। ਉਸਨੂੰ ਕਾਲਜ ਵਿੱਚ ਐਡਮਿਸ਼ਨ ਲੈਣ ਲਈ ਪੈਸਿਆਂ ਦੀ ਜ਼ਰੂਰਤ ਸੀ, ਇਸ ਲਈ ਉਸਨੇ ਮਨਜੀਤ ਸਿੰਘ ਨਾਲ ਗੱਲ ਕੀਤੀ, ਪਰ ਉਸਨੇ ਉਸਨੂੰ ਬਹੁਤ ਜ਼ਿਆਦਾ ਝਿੜਕਿਆ ਤੇ ਮਜ਼ਦੂਰੀ ਲਈ ਇੱਕ ਗੈਰੇਜ ਵਿੱਚ ਲਗਾ ਦਿੱਤਾ। ਪਰ ਦੇਵ ਫਿਰ ਵੀ ਹਿੰਮਤ ਨਾ ਹਾਰਿਆ। ਉਸਨੇ ਮਜ਼ਦੂਰੀ ਕੀਤੀ ਤੇ ਇਸ ਨਾਲ ਕੁਝ ਪੈਸੇ ਬਚਾ ਕੇ ਆਪਣਾ ਐਡਮਿਸ਼ਨ ਕਰਾ ਲਿਆ ਤੇ ਉਹ ਸ਼ਾਮ ਦੇ ਟਾਈਮ ਜਦੋਂ ਫ੍ਰੀ ਹੁੰਦਾ ਤਾਂ ਇੱਕ ਲਾਇਬ੍ਰੇਰੀ ਵਿੱਚ ਚਲਾ ਜਾਂਦਾ। ਉੱਥੇ ਉਹ ਪੜ੍ਹਦਾ ਤੇ ਉੱਥੇ ਇੱਕ ਟੀਚਰ ਦੀ ਮਦਦ ਨਾਲ ਆਪਣਾ ਕੋਰਸ ਪੂਰਾ ਕਰਨ ਲੱਗਿਆ ਤੇ ਉਸਨੇ ਮਜ਼ਦੂਰੀ ਕਰਦੇ ਹੋਏ ਆਪਣੀ ਪੜ੍ਹਾਈ ਪੂਰੀ ਕਰ ਲਈ। ਜਦੋਂ ਆਪਣੇ ਕੰਮ ਵਿੱਚ ਬਹੁਤ ਨਿਪੁੰਨ ਹੋ ਗਿਆ ਤਾਂ ਉਹ ਮਕੈਨਿਕ ਦੇ ਕੋਲ ਚਲਾ ਗਿਆ। ਹੁਣ ਉਹ ਦਿਨ ਰਾਤ ਹੋਰ ਵੀ ਜ਼ਿਆਦਾ ਮਿਹਨਤ ਕਰਨ ਲੱਗਿਆ। ਉਸਨੇ ਆਪਣੇ ਕੰਮ ਨਾਲ ਪੈਸੇ ਬਚਾ ਕੇ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈ ਲਿਆ। ਪੜ੍ਹਾਈ ਪੂਰੀ ਕਰ ਲੈਣ ਦੇ ਬਾਅਦ ਉਸਨੂੰ ਇੱਕ ਵਧੀਆ ਜੋਬ ਮਿਲ ਗਈ ਤੇ ਹੁਣ ਉਸਦੇ ਪਿਓ ਨੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ 'ਤੇ ਹੀ ਪਾ ਦਿੱਤੀਆਂ। ਨਾਲ ਹੀ ਇਹ ਵੀ ਕਿਹਾ ਸੀ ਕਿ ਆਪਣਾ ਅਲੱਗ ਘਰ ਲੈ ਲਵੇ, ਕਿਉਂਕਿ ਉਹ ਹੋਰ ਉਸਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਉਸਨੂੰ ਸਿਰਫ ਤੇ ਸਿਰਫ ਆਪਣੇ ਬੇਟੇ ਨਾਲ ਹੀ ਪਿਆਰ ਸੀ ਤੇ ਸਿਰਫ ਉਸਨੂੰ ਹੀ ਕਾਮਯਾਬ ਹੁੰਦਾ ਦੇਖ ਸਕਦਾ ਸੀ। ਉਸਨੇ ਵੀ ਚੁੱਪਚਾਪ ਮਨਜੀਤ ਸਿੰਘ ਦੀ ਹਰ ਗੱਲ 'ਤੇ ਸਿਰ ਝੁਕਾ ਦਿੱਤਾ ਤੇ ਉਹ ਦਿਨ ਰਾਤ ਮਿਹਨਤ ਦੇ ਨਾਲ ਖੁਦ ਨੂੰ ਕਾਮਯਾਬ ਬਣਾਉਣ ਵਿੱਚ ਵਿਅਸਤ ਹੋ ਗਿਆ। ਪਰ ਦਿਲ ਵਿੱਚ ਉਸਨੂੰ ਬਹੁਤ ਤਕਲੀਫ਼ ਹੁੰਦੀ ਸੀ। ਉਸਨੂੰ ਆਪਣਾ ਪਿਓ ਪਲ-ਪਲ ਯਾਦ ਆਉਂਦਾ ਸੀ, ਪਰ ਉਹ ਚੁੱਪਚਾਪ ਹੰਝੂਆਂ ਨੂੰ ਪੀ ਜਾਂਦਾ, ਕਿਉਂਕਿ ਉਹ ਵੱਡਾ ਹੋ ਗਿਆ ਸੀ। ਉਸਨੇ ਹੌਸਲੇ ਦਾ ਪੱਲਾ ਆਪਣੇ ਹੱਥ ਵਿੱਚੋਂ ਕਦੇ ਨਾ ਛੁੱਟਣ ਦਿੱਤਾ ਤੇ ਲਗਾਤਾਰ ਮਿਹਨਤ ਕਰਦਾ ਰਿਹਾ ਤੇ ਕਾਮਯਾਬ ਹੁੰਦਾ ਗਿਆ ਤੇ ਫਿਰ ਉਸਨੇ ਆਪਣਾ ਇੱਕ ਘਰ ਖਰੀਦ ਲਿਆ। ਉਸਦੀ ਮਾਂ ਉਸਦੀ ਇਸ ਸਾਰੀ ਕਾਮਯਾਬੀ 'ਚ ਚੁੱਪ ਸੀ, ਇੱਥੋਂ ਤੱਕ ਕਿ ਕਦੇ ਉਸਨੂੰ ਸ਼ੁਭਕਾਮਨਾਵਾਂ ਵੀ ਨਹੀਂ ਦਿੱਤੀਆਂ ਸੀ, ਕਿਉਂਕਿ ਹੁਣ ਉਹ ਡਰਦੀ ਸੀ ਆਪਣੇ ਘਰ ਵਾਲੇ ਤੇ ਦੂਜੇ ਮੁੰਡੇ ਤੋਂ। ਜੇ ਉਹ ਕੁਝ ਕਹਿੰਦੀ ਤਾਂ ਉਸਦਾ ਘਰ ਵਾਲਾ ਉਸਨੂੰ ਛੱਡ ਦਿੰਦਾ। ਉਹ ਇਸ ਉਮਰ ਵਿੱਚ ਬਿਲਕੁਲ ਵੀ ਤਲਾਕ ਦਾ ਧੱਬਾ ਨਹੀਂ ਲੈ ਸਕਦੀ ਸੀ। ਉਸਨੇ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ। ਦੇਵ ਨੂੰ ਮਨਜੀਤ ਸਿੰਘ ਨੇ ਘਰੋਂ ਕੱਢ ਦਿੱਤਾ ਤੇ ਉਹ ਚੁੱਪਚਾਪ ਚਲਾ ਗਿਆ। ਉਸਦਾ ਛੋਟਾ ਬੇਟਾ ਹਰਦੇਵ ਬਹੁਤ ਹੀ ਬਦਤਮੀਜ਼ ਤੇ ਗਰਮ ਸੁਭਾਅ ਦਾ ਸੀ। ਉਸਨੂੰ ਸ਼ਾਇਦ ਉਹਨਾਂ ਦੋਵਾਂ ਦੇ ਲਾਡ ਪਿਆਰ ਨੇ ਹੀ ਵਿਗਾੜਿਆ ਸੀ। ਉਹ ਸਾਰਾ ਪੈਸਾ ਫਾਲਤੂ ਚੀਜ਼ਾਂ ਉੱਤੇ ਉਡਾ ਦਿੰਦਾ ਤੇ ਨਸ਼ਾ ਵੀ ਕਰਨ ਲੱਗਿਆ। ਬਹੁਤ ਹੀ ਜਲਦ ਉਸਨੇ ਆਪਣੀ ਮਨਪਸੰਦ ਕੁੜੀ ਨਾਲ ਵਿਆਹ ਵੀ ਕਰਵਾ ਲਿਆ। ਜਿਸ ਨਾਲ ਉਸਨੇ ਵਿਆਹ ਕੀਤਾ ਸੀ, ਉਹ ਇੱਕ ਪੜ੍ਹੀ ਲਿਖੀ ਕੁੜੀ ਸੀ ਤੇ ਮਾਡਰਨ ਪਰਿਵਾਰ ਵਿੱਚ ਸੰਬੰਧ ਰੱਖਦੀ ਸੀ। ਉਹ ਦੂਜਿਆਂ ਨੂੰ ਆਪਣੇ ਸਾਹਮਣੇ ਕੁਝ ਵੀ ਨਹੀਂ ਸਮਝਦੀ ਸੀ। ਉਸਦੀ ਪਤਨੀ ਹੁਣ ਗੱਲ-ਗੱਲ 'ਤੇ ਲੜਾਈ ਕਰਦੀ। ਮਨਜੀਤ ਸਿੰਘ ਦੀ ਪਤਨੀ ਦੀ ਮੌਤ ਹੋ ਗਈ, ਪਰ ਮਨਜੀਤ ਸਿੰਘ ਅਜੇ ਤੱਕ ਜਿਉਂਦਾ ਸੀ। ਉਹ ਬਹੁਤ ਬਿਮਾਰ ਸੀ। ਹਰਦੇਵ ਪਹਿਲਾਂ ਜੋ ਆਪਣੀ ਕਮਾਈ ਤੋਂ ਥੋੜ੍ਹਾ ਬਹੁਤਾ ਪੈਸਾ ਪਿਓ 'ਤੇ ਖਰਚਾ ਕਰਦਾ ਸੀ, ਹੁਣ ਆਪਣੀ ਪਤਨੀ ਦੇ ਕਹਿਣੇ 'ਤੇ ਸਭ ਕੁਝ ਖਤਮ ਕਰ ਚੁੱਕਿਆ ਸੀ। ਮਨਜੀਤ ਸਿੰਘ ਦੀ ਹੈਸੀਅਤ ਹੁਣ ਘਰ ਵਿੱਚ ਸਿਰਫ਼ ਇੱਕ ਚੌਕੀਦਾਰ ਤੋਂ ਇਲਾਵਾ ਹੋਰ ਕੁਝ ਨਹੀਂ ਸੀ। ਗੱਲ-ਗੱਲ 'ਤੇ ਉਸਨੂੰ ਦੇਵ ਦੇ ਨਾਲ ਕੀਤੀਆਂ ਗਈਆਂ ਨਾਇਨਸਾਫ਼ੀਆਂ ਯਾਦ ਆਉਣ ਲੱਗੀਆਂ ਸੀ, ਪਰ ਉਹ ਉਸਨੂੰ ਕਿਤੇ ਵੀ ਨਹੀਂ ਲੱਭ ਸਕਦਾ ਸੀ, ਨਾ ਹੀ ਉਹ ਬੀਤਿਆ ਸਮਾਂ ਵਾਪਸ ਲਿਆ ਸਕਦਾ ਸੀ। ਹੁਣ ਉਹ ਬਜ਼ੁਰਗ ਮਨਜੀਤ ਸਿੰਘ ਖੁਦ ਨੂੰ ਉਸੇ ਜਗ੍ਹਾ 'ਤੇ ਪਾਉਂਦਾ, ਜਿੱਥੇ ਕਦੇ ਦੇਵ ਹੋਇਆ ਕਰਦਾ ਸੀ। ਗੱਲ-ਗੱਲ 'ਤੇ ਹੁਣ ਉਸਦੀਆਂ ਅੱਖਾਂ ਭਰਨ ਲੱਗਦੀਆਂ। ਉਸਨੇ ਸੋਚਿਆ ਵੀ ਨਹੀਂ ਸੀ ਕਿ ਉਸ ਅਨਾਥ ਬੱਚੇ 'ਤੇ ਕੀ ਬੀਤੇਗੀ, ਅੱਤਿਆਚਾਰਾਂ ਦਾ ਅਸਰ ਉਸ 'ਤੇ ਕੀ ਪੈ ਸਕਦਾ ਸੀ ਤੇ ਉਹ ਕਿੰਨਾ ਟੁੱਟ ਸਕਦਾ ਸੀ। ਪਰ ਹੁਣ ਉਹ ਜਦੋਂ ਇਹ ਪਛਤਾ ਰਿਹਾ ਸੀ ਤਾਂ ਉਸਦੇ ਪਛਤਾਵੇ ਦਾ ਕੋਈ ਫਾਇਦਾ ਨਹੀਂ ਸੀ। ਕਈ ਦਿਨ ਗੁਜ਼ਰ ਗਏ। ਉਹ ਬੇਹਾਲ ਜਿਹਾ ਇੱਕ ਜਗ੍ਹਾ 'ਤੇ ਪਿਆ ਰਹਿੰਦਾ ਤੇ ਰੋਂਦਾ ਰਹਿੰਦਾ ਤੇ ਆਪਣੇ ਅਤੀਤ ਨੂੰ ਯਾਦ ਕਰਦਾ, ਆਪਣੀ ਪਤਨੀ ਨੂੰ ਯਾਦ ਕਰਦਾ ਤੇ ਦੇਵ ਨਾਲ ਕੀਤੀਆਂ ਗਈਆਂ ਜ਼ਿਆਦਤੀਆਂ ਨੂੰ ਯਾਦ ਕਰਦਾ ਰਹਿੰਦਾ। ਉਸਨੂੰ ਦੇਵ ਦਾ ਰੋਂਦਾ ਹੋਇਆ ਚਿਹਰਾ ਵਾਰ-ਵਾਰ ਦਿਖਾਈ ਦਿੰਦਾ। ਮੈਂ ਕਿੰਨਾ ਮਤਲਬੀ ਸੀ। ਮੈਂ ਉਸ ਅਨਾਥ ਬੱਚੇ ਦਾ ਦਿਲ ਤੋੜਿਆ ਸੀ। ਉਸਦੀ ਹਾਏ ਮੈਨੂੰ ਲੱਗ ਗਈ ਹੈ। ਕਹਿੰਦੇ ਹਨ ਕਿ ਅਨਾਥ ਦੀ ਹਾਏ ਸਿੱਧਾ ਰੱਬ ਤੱਕ ਜਾਂਦੀ ਹੈ ਤੇ ਅਸਮਾਨ ਨੂੰ ਹਿਲਾ ਦਿੰਦੀ ਹੈ। ਜ਼ਰੂਰ ਉਸਨੇ ਹਾਏ ਭਰੀ ਹੋਵੇਗੀ ਜਦੋਂ ਮੈਂ ਉਸ ਨਾਲ ਜ਼ਿਆਦਤੀਆਂ ਕਰਦਾ ਸੀ, ਜਦੋਂ ਮੈਂ ਉਸਦੀ ਛੋਟੀ-ਛੋਟੀ ਇੱਛਾ ਨੂੰ ਮਨ੍ਹਾ ਕਰਦਾ ਸੀ। ਮੈਂ ਕਿਹੋ ਜਿਹਾ ਇਨਸਾਨ ਸੀ ਕਿ ਰੱਬ ਨੇ ਮੈਨੂੰ ਚੰਗੇ ਕੰਮ ਕਰਨ ਦਾ ਮੌਕਾ ਦਿੱਤਾ, ਪਰ ਮੈਂ ਇਸ ਮੌਕੇ ਨੂੰ ਗਵਾ ਬੈਠਾ। ਰੱਬ ਕਰੇ ਕਿ ਇੱਕ ਵਾਰ ਮੈਨੂੰ ਉਹ ਫਿਰ ਮਿਲ ਜਾਵੇ, ਤਾਂ ਮੈਂ ਉਸ ਤੋਂ ਆਪਣੀਆਂ ਸਾਰੀਆਂ ਗਲਤੀਆਂ ਦੀ ਮਾਫ਼ੀ ਮੰਗ ਲਵਾਂ। ਮੈਂ ਉਸਨੂੰ ਕਹਾਂ ਕਿ ਬੇਟਾ, ਮੈਨੂੰ ਮਾਫ਼ ਕਰ ਦੇ, ਮੇਰਾ ਅਸਲੀ ਬੇਟਾ ਤੂੰ ਹੀ ਹੈ। ਤੂੰ ਕਦੇ ਮੇਰੇ ਸਾਹਮਣੇ ਜ਼ੁਬਾਨ ਨਹੀਂ ਚਲਾਈ, ਪਰ ਮੇਰਾ ਆਪਣਾ ਪੁੱਤ ਦੇਖ ਕਿਸ ਤਰ੍ਹਾਂ ਦਿਨ ਰਾਤ ਮੇਰੀ ਬੇਇੱਜ਼ਤੀ ਕਰਦਾ ਹੈ। ਆਪਣੀ ਪਤਨੀ ਦੇ ਨਾਲ ਮਿਲ ਕੇ ਮੈਨੂੰ ਕਿੰਨਾ ਕੁਝ ਗਲਤ ਬੋਲਦਾ ਹੈ। ਮੈਨੂੰ ਰੋਟੀ ਤੱਕ ਖਾਣ ਨਹੀਂ ਦਿੰਦਾ। ਉਹ ਦਵਾਈਆਂ ਜੋ ਮੇਰੇ ਜਿਉਣ ਦੀ ਵਜ੍ਹਾ ਹਨ, ਉਹ ਦਵਾਈਆਂ ਤੱਕ ਮੈਨੂੰ ਨਹੀਂ ਲਿਆ ਕੇ ਦਿੰਦਾ। ਪਰ ਇਹ ਸਭ ਕੁਝ ਸੋਚ-ਸੋਚ ਕੇ ਉਹ ਖੁਦ ਹੀ ਰੋਂਦਾ ਤੇ ਖੁਦ ਨਾਲ ਗੱਲਾਂ ਕਰਦਾ ਤੇ ਹੰਝੂ ਬਹਾਉਂਦਾ ਰਹਿੰਦਾ। ਹਰਦੇਵ ਦੀ ਪਤਨੀ ਬਹੁਤ ਬੁਰੇ ਸੁਭਾਅ ਦੀ ਸੀ, ਬਿਲਕੁਲ ਹਰਦੇਵ ਦੇ ਵਰਗੀ ਸੀ। ਉਸਨੂੰ ਵੀ ਉਸਦੇ ਪਿਓ ਦੇ ਲਾਡ ਪਿਆਰ ਨਾਲ ਵਿਗਾੜਿਆ ਗਿਆ ਸੀ। ਉਸਨੂੰ ਲੱਗਿਆ ਕਿ ਜੇ ਕੁਝ ਦਿਨ ਮਨਜੀਤ ਸਿੰਘ ਨੂੰ ਦਵਾਈਆਂ ਤੇ ਖਾਣਾ ਨਾ ਦਿੱਤਾ ਜਾਵੇ ਤਾਂ ਉਹ ਆਪੇ ਮਰ ਜਾਵੇਗਾ ਤੇ ਸਾਡਾ ਖਹਿੜਾ ਛੁੱਟ ਜਾਵੇਗਾ। ਪਰ ਜਦੋਂ ਹਫ਼ਤਾ ਭਰ ਬਾਅਦ ਵੀ ਮਨਜੀਤ ਸਿੰਘ ਨਾ ਮਰਿਆ ਤਾਂ ਉਸਨੇ ਹਰਦੇਵ ਨੂੰ ਬਹੁਤ ਗੁੱਸੇ ਨਾਲ ਕਿਹਾ ਕਿ ਉਸਨੂੰ ਕਿਤੇ ਛੱਡ ਆਵੇ, ਹੁਣ ਮੈਂ ਇਸਨੂੰ ਘਰ ਵਿੱਚ ਬਿਲਕੁਲ ਨਹੀਂ ਰੱਖਾਂਗੀ। ਨੂੰਹ ਦੀ ਇਹ ਗੱਲ ਸੁਣ ਕੇ ਮਨਜੀਤ ਸਿੰਘ ਬਹੁਤ ਦੁਖੀ ਹੋਇਆ। ਉਸਨੂੰ ਅਚਾਨਕ ਹੀ ਫਿਰ ਤੋਂ ਦੇਵ ਦੇ ਨਾਲ ਕੀਤੀਆਂ ਜ਼ਿਆਦਤੀਆਂ ਯਾਦ ਆਈਆਂ, ਜਦੋਂ ਉਸਨੇ ਉਸਨੂੰ ਕਿਹਾ ਸੀ ਕਿ ਮੈਂ ਤੈਨੂੰ ਆਪਣੇ ਘਰ ਵਿੱਚ ਬਿਲਕੁਲ ਨਹੀਂ ਰੱਖ ਸਕਦਾ, ਇਸ ਲਈ ਉਹ ਆਪਣਾ ਬੋਰੀਆ ਬਿਸਤਰਾ ਚੱਕ ਕੇ ਇੱਥੋਂ ਨਿਕਲਦਾ ਬਣੇ, ਕਿਉਂਕਿ ਜੇ ਤੂੰ ਇੱਥੇ ਰਹੇਂਗਾ ਤਾਂ ਮੈਨੂੰ ਮਜਬੂਰਨ ਤੈਨੂੰ ਜਾਇਦਾਦ ਵਿੱਚੋਂ ਹਿੱਸਾ ਦੇਣਾ ਪਵੇਗਾ ਤੇ ਮੈਂ ਇਸ ਤਰ੍ਹਾਂ ਨਹੀਂ ਚਾਹੁੰਦਾ। ਤੂੰ ਮੇਰਾ ਖੂਨ ਨਹੀਂ ਹੈ। ਮੈਂ ਸਿਰਫ ਤਰਸ ਖਾ ਕੇ ਤੇਰੇ ਤੇ ਕੁਝ ਖਰਚ ਕੀਤਾ ਸੀ, ਹੁਣ ਹੋਰ ਮੇਰੇ ਤੋਂ ਨਹੀਂ ਹੋਵੇਗਾ। ਹੁਣ ਖੁਦ ਹੀ ਆਪਣਾ ਕਮਾ ਤੇ ਖਾ, ਮੇਰੇ ਤੋਂ ਉਮੀਦ ਨਾ ਰੱਖ। ਮੇਰੇ ਘਰ ਵਿੱਚੋਂ ਤੂੰ ਜਾ ਸਕਦਾ ਹੈ। ਹੁਣ ਮੇਰੇ ਘਰ ਵਿੱਚ ਤੇਰੇ ਲਈ ਬਿਲਕੁਲ ਵੀ ਜਗ੍ਹਾ ਨਹੀਂ ਹੈ। ਉਸਦੇ ਇਹਨਾਂ ਸ਼ਬਦਾਂ ਨੂੰ ਯਾਦ ਕਰਦੇ ਹੋਏ ਦੇਵ ਦੇ ਚਿਹਰੇ ਨੂੰ ਯਾਦ ਕਰਨਾ ਚਾਹਿਆ ਕਿ ਪਤਾ ਨਹੀਂ ਦੇਵ ਕੀ ਕਹਿਣਾ ਚਾਹੁੰਦਾ ਹੋਵੇਗਾ, ਪਰ ਉਹ ਨਾਕਾਮ ਸੀ, ਕਿਉਂਕਿ ਉਸ ਸਮੇਂ ਦੇਵ ਨੇ ਚੁੱਪਚਾਪ ਚਲੇ ਜਾਣਾ ਹੀ ਠੀਕ ਸਮਝਿਆ ਸੀ ਤੇ ਇਸ ਦੇ ਬਾਅਦ ਉਹ ਕਦੇ ਵਾਪਸ ਨਹੀਂ ਆਇਆ। ਉਸਨੂੰ ਹੁਣ ਦੇਵ ਦੀ ਯਾਦ ਆਉਣ ਲੱਗੀ ਸੀ। ਉਹ ਚਾਹੁੰਦਾ ਸੀ ਕਿ ਦੇਵ ਮੇਰੇ ਕੋਲ ਆ ਜਾਵੇ, ਉਹ ਮੈਨੂੰ ਇੱਥੋਂ ਲੈ ਜਾਵੇ, ਮੈਨੂੰ ਇੱਕ ਵਾਰ ਪਾਪਾ ਕਹੇ। ਉਹ ਹੁਣ ਪਾਪਾ ਦਾ ਸ਼ਬਦ ਸੁਣਨ ਲਈ ਵੀ ਤਰਸ ਰਿਹਾ ਸੀ, ਕਿਉਂਕਿ ਹਰਦੇਵ ਹੁਣ ਉਸਦੇ ਕੋਲ ਨਹੀਂ ਆਉਂਦਾ ਸੀ। ਉਹ ਆਪਣੀ ਜ਼ਿੰਦਗੀ ਦੀਆਂ ਰੰਗ ਰਲੀਆਂ ਵਿੱਚ ਖੋ ਚੁੱਕਿਆ ਸੀ। ਉਸਨੇ ਇੱਕ ਉਮੀਦ ਨਾਲ ਆਪਣੇ ਬੇਟੇ ਵੱਲ ਦੇਖਿਆ ਜੋ ਆਪਣੀ ਪਤਨੀ ਦੀਆਂ ਗੱਲਾਂ ਸੁਣ ਰਿਹਾ ਸੀ ਕਿ ਹੋ ਸਕਦਾ ਹੈ ਮੇਰੇ ਬੇਟੇ ਦਾ ਖੂਨ ਖੌਲ ਜਾਵੇ, ਉਹ ਆਪਣੀ ਪਤਨੀ ਨੂੰ ਗੁੱਸੇ ਨਾਲ ਝਿੜਕੇ ਤੇ ਮੈਨੂੰ ਕਹਿ ਦੇਵੇ ਕਿ ਪਾਪਾ, ਇਹ ਘਰ ਤੇਰਾ ਹੈ, ਤੂੰ ਇੱਥੇ ਰਹਿ ਸਕਦਾ ਹੈ। ਪਰ ਉਸਨੇ ਇਸ ਤਰ੍ਹਾਂ ਕੁਝ ਵੀ ਨਹੀਂ ਕੀਤਾ ਤੇ ਉਸਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਜਦੋਂ ਹਰਦੇਵ ਨੇ ਖੁਦ ਉਸਨੂੰ ਕਿਹਾ ਕਿ ਹਾਂ ਪਾਪਾ, ਹੁਣ ਇਸ ਘਰ ਵਿੱਚੋਂ ਨਿਕਲ ਜਾਓ, ਹੁਣ ਮੈਂ ਤੇਰਾ ਖਰਚਾ ਬਰਦਾਸ਼ਤ ਨਹੀਂ ਕਰ ਸਕਦਾ, ਮੈਂ ਤੇਰੀਆਂ ਦਵਾਈਆਂ ਤੇ ਪੈਸੇ ਲਗਾਵਾਂ ਜਾਂ ਫਿਰ ਆਪਣੀ ਫੈਮਿਲੀ ਨੂੰ ਸੰਭਾਲਾਂਗਾ। ਉਸਨੇ ਦਰਦ ਭਰੀਆਂ ਅੱਖਾਂ ਨਾਲ ਆਪਣੇ ਬੇਟੇ ਨੂੰ ਦੇਖਿਆ ਤੇ ਕਿਹਾ, ਬੇਟਾ, ਇੰਨਾ ਸਭ ਕੁਝ ਕੀਤਾ ਮੈਂ ਤੇਰੇ ਲਈ, ਇਹ ਜਾਇਦਾਦ, ਇਹ ਘਰ ਸਭ ਤੇਰੇ ਨਾਮ ਕਰ ਦਿੱਤਾ। ਇਸ ਦੇ ਜਵਾਬ ਵਿੱਚ ਹਰਦੇਵ ਨੇ ਹੱਸ ਕੇ ਕਿਹਾ, ਪਾਪਾ, ਬਸ ਹੋਰ ਕੁਝ ਨਾ ਕਹੋ, ਮੇਰੇ ਮੂੰਹੋਂ ਤਾਂ ਕੁਝ ਸੁਣ ਲਓਗੇ। ਤੇ ਸੁਣੋ, ਇਹ ਸਭ ਕੁਝ ਤੁਹਾਡੇ ਹੋਣ ਦੀ ਵਜ੍ਹਾ ਕਰਕੇ ਮੇਰਾ ਨਹੀਂ ਹੋਇਆ, ਇਹ ਦੇਵ ਦੇ ਹੋਣ ਦੀ ਵਜ੍ਹਾ ਕਰਕੇ ਮੇਰਾ ਹੋਇਆ ਹੈ। ਦੇਵ ਦੇ ਨਾਮ ਉਸਦੇ ਪਿਓ ਦੀ ਸਾਰੀ ਜਾਇਦਾਦ ਸੀ, ਇਸ ਲਈ ਤੁਸੀਂ ਉਸਦੀ ਮਾਂ ਨਾਲ ਵਿਆਹ ਕੀਤਾ ਸੀ ਤੇ ਉਸਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਬੇਦਖਲ ਕਰ ਦਿੱਤਾ। ਇਹ ਇੱਕ ਅਨਾਥ ਦਾ ਸਭ ਕੁਝ ਹੈ ਤੇ ਇਹ ਮੇਰੇ ਹਿੱਸੇ ਵਿੱਚ ਆ ਗਿਆ ਹੈ। ਇਹ ਸਭ ਕੁਝ ਮੇਰੀ ਕਿਸਮਤ ਕਰਕੇ ਮਿਲਿਆ ਹੈ, ਤੁਹਾਡੀ ਵਜ੍ਹਾ ਕਰਕੇ ਮੈਨੂੰ ਕੁਝ ਵੀ ਨਹੀਂ ਮਿਲਿਆ ਤੇ ਹੁਣ ਜੋ ਤੁਸੀਂ ਪਛਤਾ ਰਹੇ ਹੋ, ਇਹ ਤੁਹਾਡੀ ਗਲਤੀ ਹੈ, ਕਿਉਂਕਿ ਇਹ ਸਭ ਕੁਝ ਤੁਸੀਂ ਕੀਤਾ ਹੈ। ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਤੁਹਾਡੇ ਮੂੰਹ ਲੱਗਾਂ, ਇਸ ਲਈ ਚੰਗਾ ਹੋਵੇਗਾ ਕਿ ਤੁਸੀਂ ਆਪਣਾ ਬੋਰੀਆ ਬਿਸਤਰਾ ਬੰਨ੍ਹੋ ਤੇ ਇੱਥੋਂ ਚੱਲਦੇ ਬਣੋ। ਮੇਰੀ ਜ਼ਿੰਦਗੀ ਵਿੱਚ ਪਹਿਲਾਂ ਹੀ ਮੁਸ਼ਕਲਾਂ ਘੱਟ ਨਹੀਂ ਹਨ ਕਿ ਹੁਣ ਇੱਕ ਹੋਰ ਮੁਸ਼ਕਲ ਵੀ ਆਪਣੇ ਸਿਰ 'ਤੇ ਲੈ ਕੇ ਫਿਰਾਂ। ਮਨਜੀਤ ਸਿੰਘ ਘਰੋਂ ਨਿਕਲ ਗਿਆ, ਪਰ ਹਰਦੇਵ ਦੀਆਂ ਇਹ ਗੱਲਾਂ ਉਸਨੂੰ ਵਾਰ-ਵਾਰ ਯਾਦ ਆ ਰਹੀਆਂ ਸੀ। ਇਹਨਾਂ ਗੱਲਾਂ ਨੂੰ ਯਾਦ ਕਰਦੇ ਹੋਏ ਉਹ ਕਈ ਵਾਰ ਡਿੱਗਦਾ ਹੋਇਆ ਬਚਿਆ, ਕਈ ਵਾਰ ਕਈ ਚੀਜ਼ਾਂ ਨਾਲ ਟਕਰਾਇਆ, ਪਰ ਅੰਦਰਲੀ ਤਕਲੀਫ਼ ਦੇ ਕਾਰਨ ਉਸਨੂੰ ਕੁਝ ਵੀ ਮਹਿਸੂਸ ਨਹੀਂ ਹੋ ਰਿਹਾ ਸੀ। ਹਰਦੇਵ ਦੀਆਂ ਗੱਲਾਂ ਵਿੱਚ ਹੁਣ ਵਜ਼ਨ ਲੱਗ ਰਿਹਾ ਸੀ। ਉਸਨੇ ਵਾਕਿਆ ਹੀ ਇੱਕ ਅਨਾਥ ਦੀ ਜਾਇਦਾਦ ਹਥਿਆਈ ਸੀ ਤੇ ਜਦੋਂ ਉਸ ਨਾਲ ਇਹ ਹੋ ਰਿਹਾ ਸੀ ਤਾਂ ਰੱਬ ਸਭ ਕੁਝ ਦੇਖ ਰਿਹਾ ਸੀ। ਉਹ ਕਹਿੰਦੇ ਹਨ ਕਿ ਰੱਬ ਦੀ ਲਾਠੀ ਜਦੋਂ ਪੈਂਦੀ ਹੈ ਤਾਂ ਉਸਦੀ ਆਵਾਜ਼ ਨਹੀਂ ਆਉਂਦੀ, ਪਰ ਵੱਡਿਆਂ ਵੱਡਿਆਂ ਨੂੰ ਵੀ ਮੂੰਹ ਦੇ ਬਲ ਡਿੱਗਣਾ ਪੈਂਦਾ ਹੈ। ਉਹ ਵੀ ਹੁਣ ਕਿਸਮਤ ਦਾ ਮਾਰਿਆ ਹੋਇਆ ਮੂੰਹ ਦੇ ਬਲ ਡਿੱਗਿਆ ਹੈ। ਇਹ ਉਸਦੇ ਕਰਮਾਂ ਦਾ ਫਲ ਹੈ ਜੋ ਉਸਦੀ ਜ਼ਿੰਦਗੀ ਵਿੱਚ ਉਸਦੇ ਨਾਲ ਹੋ ਰਿਹਾ ਸੀ। ਇਹ ਅਨਾਥ ਦੀ ਜਾਇਦਾਦ ਹੜੱਪਣ ਦੀ ਸਜ਼ਾ ਮੈਨੂੰ ਮਿਲ ਰਹੀ ਹੈ। ਆਪਣੀ ਪਤਨੀ ਦੀ ਆਤਮਾ ਉਸਨੂੰ ਪਰੇਸ਼ਾਨ ਕਰ ਰਹੀ ਸੀ। ਜਗ੍ਹਾ ਜਗ੍ਹਾ 'ਤੇ ਉਸਨੂੰ ਆਪਣੀ ਪਤਨੀ ਦੀ ਆਤਮਾ ਦਿਖਾਈ ਦਿੰਦੀ। ਉਸਨੂੰ ਕਹਿੰਦੀ, ਮਨਜੀਤ ਸਿੰਘ, ਹੁਣ ਪਤਾ ਲੱਗਿਆ ਕਿ ਰੱਬ ਦੀ ਪਕੜ ਕਿੰਨੀ ਮਜ਼ਬੂਤ ਹੁੰਦੀ ਹੈ। ਇਨਸਾਨ ਦਾ ਕਰਮ ਤੇ ਘਮੰਡ ਉਸਨੂੰ ਲੈ ਡੁੱਬਦਾ ਹੈ। ਹੁਣ ਆਈ ਗੱਲ ਸਮਝ ਵਿੱਚ। ਮੈਂ ਕਹਿੰਦੀ ਸੀ ਕਿ ਉਹ ਅਨਾਥ ਹੈ, ਉਸਦੀ ਹਾਏ ਜ਼ਰੂਰ ਲੱਗੇਗੀ, ਪਰ ਤੈਨੂੰ ਫ਼ਰਕ ਨਹੀਂ ਪੈਂਦਾ ਸੀ। ਹੁਣ ਭੁਗਤਦਾ ਫਿਰਦਾ ਹੈਂ। ਉਹ ਇੱਧਰ-ਉੱਧਰ ਘੁੰਮ ਰਿਹਾ ਸੀ। ਉਸਨੂੰ ਇੱਕ ਆਦਮੀ ਆਪਣੇ ਵੱਲ ਆਉਂਦਾ ਦਿਖਾਈ ਦਿੱਤਾ। ਉਹ ਆ ਕੇ ਕਹਿੰਦਾ, ਬਾਬਾ ਜੀ, ਕੀ ਕੰਮ ਹੈ? ਤੁਹਾਨੂੰ ਸਵੇਰ ਤੋਂ ਇੱਧਰ-ਉੱਧਰ ਘੁੰਮਦੇ ਹੋਏ ਦਿਖ ਰਹੇ ਹੋ, ਕੀ ਗੱਲ ਹੈ? ਮਨਜੀਤ ਸਿੰਘ ਨੇ ਕਿਹਾ, ਮੈਂ ਮਜਬੂਰ ਹਾਂ, ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ ਤੇ ਮੈਂ ਭੁੱਖਾ ਵੀ ਬਹੁਤ ਹਾਂ। ਜੇ ਕੋਈ ਕੰਮ ਮਿਲ ਜਾਵੇ ਤਾਂ ਮੈਂ ਕੁਝ ਕਮਾ ਕੇ ਖਾ ਸਕਦਾ ਹਾਂ। ਉਸ ਆਦਮੀ ਨੇ ਇਹ ਗੱਲ ਸੁਣ ਕੇ ਉਸਨੂੰ ਕਿਹਾ ਕਿ ਮੇਰੇ ਕੋਲ ਇੱਕ ਕੰਮ ਹੈ, ਜੇ ਤੂੰ ਕੰਮ ਕਰਨਾ ਚਾਹੇ ਤਾਂ। ਮੈਨੂੰ ਕੋਈ ਆਦਮੀ ਨਹੀਂ ਮਿਲ ਰਿਹਾ ਇਸ ਕੰਮ ਦੇ ਲਈ। ਕੰਮ ਸਿਰਫ਼ ਇਹ ਹੈ ਕਿ ਇੱਥੇ ਨਾਲੀਆਂ ਸਾਫ਼ ਕਰਨ ਵਾਲਾ ਨਹੀਂ ਮਿਲ ਰਿਹਾ ਹੈ। ਇਹ ਮੇਰੀ ਜ਼ਿੰਮੇਵਾਰੀ ਆਈ ਹੈ ਕਿ ਮੈਂ ਇੱਕ ਸਾਫ਼ ਸਫ਼ਾਈ ਕਰਨ ਵਾਲੇ ਨੂੰ ਲੱਭ ਰਿਹਾ ਹਾਂ, ਪਰ ਇੱਥੇ ਮੈਨੂੰ ਕੋਈ ਨਹੀਂ ਮਿਲ ਰਿਹਾ ਸਿਵਾਏ ਤੁਹਾਡੇ। ਤੁਸੀਂ ਵੀ ਮਜਬੂਰ ਹੋ, ਤੁਹਾਨੂੰ ਕੰਮ ਦੀ ਜ਼ਰੂਰਤ ਹੈ ਤੇ ਮੈਨੂੰ ਵੀ ਆਦਮੀ ਦੀ ਜ਼ਰੂਰਤ ਹੈ। ਇਸ ਲਈ ਤੁਸੀਂ ਮੇਰਾ ਕੰਮ ਕਰੋ ਤੇ ਮੈਂ ਤੁਹਾਨੂੰ ਪੈਸੇ ਦੇ ਦਿਆਂਗਾ। ਇਹ ਕੰਮ ਉਸਨੂੰ ਠੀਕ ਲੱਗਿਆ, ਕਿਉਂਕਿ ਹੁਣ ਉਸਨੂੰ ਕੋਈ ਵੀ ਕੰਮ ਚਾਹੀਦਾ ਸੀ, ਉਹ ਕੁਝ ਵੀ ਕਰ ਸਕਦਾ ਸੀ। ਉਸਦਾ ਢਿੱਡ ਭੁੱਖਾ ਸੀ, ਜਿਸਦੇ ਲਈ ਇਨਸਾਨ ਨੂੰ ਕੁਝ ਵੀ ਕਰਨਾ ਪੈਂਦਾ ਹੈ। ਉਸਨੂੰ ਭਰਨ ਦੇ ਲਈ ਹਰ ਕੰਮ ਕਰਦਾ ਹੈ, ਚਾਹੇ ਉਹ ਜਿਵੇਂ ਦਾ ਹੋਵੇ। ਇਨਸਾਨ ਆਪਣਾ ਢਿੱਡ ਭਰਨ ਲਈ ਮਜਬੂਰ ਹੁੰਦਾ ਹੈ। ਇਸ ਵਜ੍ਹਾ ਕਰਕੇ ਉਹ ਕੰਮ ਕਰਨ ਲਈ ਮਜਬੂਰ ਹੋ ਗਿਆ। ਹੁਣ ਉਸਨੂੰ ਇਹ ਕੰਮ ਮਿਲ ਚੁੱਕਿਆ ਸੀ। ਉਸ ਆਦਮੀ ਨੇ ਉਸਨੂੰ ਪਹਿਲੇ ਦਿਨ ਆਪਣੀ ਕਲੋਨੀ ਵਿੱਚ ਲਗਾਇਆ, ਦੂਸਰੇ ਦਿਨ ਦੂਸਰੀ ਕਲੋਨੀ ਵਿੱਚ, ਤੀਸਰੇ ਦਿਨ ਤੀਸਰੀ ਕਲੋਨੀ ਵਿੱਚ। ਡੇਲੀ ਉਹ ਨਾਲੀਆਂ ਸਾਫ਼ ਕਰਦਾ, ਕਿਸੇ ਦਾ ਗਟਰ ਸਾਫ਼ ਕਰਦਾ। ਉਸਦੇ ਬਦਲੇ ਵਿੱਚ ਉਸਨੂੰ ਪੈਸੇ ਮਿਲ ਜਾਂਦੇ। ਉਹ ਆਪਣੇ ਲਈ ਖਾਣ ਨੂੰ ਕੁਝ ਖਰੀਦ ਲੈਂਦਾ। ਸੌਣ ਦੇ ਲਈ ਉਸ ਕੋਲ ਜ਼ਮੀਨ ਸੀ, ਉਹ ਕਿਤੇ ਵੀ ਸੌਂ ਜਾਇਆ ਕਰਦਾ ਸੀ। ਉਸਦੇ ਲਈ ਇਹੀ ਬਹੁਤ ਸੀ।
ਪਰ ਉਹ ਜਿੱਥੇ ਵੀ ਜਾਂਦਾ, ਆਪਣੇ ਦੇਵ ਨੂੰ ਜ਼ਰੂਰ ਲੱਭਦਾ। ਇੱਕ ਦਿਨ ਉਹ ਸੁਬਾਹ-ਸੁਬਾਹ ਇੱਕ ਕਲੋਨੀ ਵਿੱਚ ਗਿਆ। ਉਸ ਕਲੋਨੀ ਨੂੰ ਉਹ ਸਾਫ਼ ਕਰ ਰਿਹਾ ਸੀ। ਉਸ ਨੂੰ ਉੱਥੇ ਬਹੁਤ ਸਮਾਂ ਲੱਗ ਰਿਹਾ ਸੀ ਤੇ ਉਹ ਬਜ਼ੁਰਗ ਬਿਮਾਰ ਇਨਸਾਨ ਆਪਣੇ ਕੰਬਦੇ ਹੱਥਾਂ ਨਾਲ ਫਿਰ ਵੀ ਨਾਲੀਆਂ ਸਾਫ਼ ਕਰਨ ਵਿੱਚ ਬਿਜ਼ੀ ਸੀ। ਉਸ ਨੂੰ ਮਹਿਸੂਸ ਹੋਇਆ ਕਿ ਉਸਦੇ ਸਿਰ ਤੇ ਕੋਈ ਆ ਕੇ ਖੜ੍ਹਾ ਹੈ। ਉਸਨੇ ਸਿਰ ਚੱਕ ਕੇ ਦੇਖਿਆ ਤਾਂ ਉਹ ਪਹਿਲੀ ਨਜ਼ਰ ਉਸਦੇ ਬੂਟਾਂ ਤੇ ਪਈ। ਉਸਦੇ ਬਾਅਦ ਉਸਨੇ ਪੈਰਾਂ ਤੋਂ ਲੈ ਕੇ ਸਿਰ ਤੱਕ ਉਸਨੂੰ ਦੇਖਿਆ। ਉਹ ਇਸ ਇਨਸਾਨ ਨੂੰ ਕਿਵੇਂ ਭੁੱਲ ਸਕਦਾ ਸੀ? ਇਹੀ ਤਾਂ ਉਹ ਇਨਸਾਨ ਸੀ ਜਿਸ ਨੂੰ ਉਹ ਕਈ ਦਿਨਾਂ ਤੋਂ ਲੱਭ ਰਿਹਾ ਸੀ। ਉਸਨੂੰ ਇਸ ਅਮੀਰ ਕਲੋਨੀ ਵਿੱਚ ਦੇਖ ਕੇ ਹੈਰਾਨ ਹੋ ਗਿਆ। ਉਹ ਸੋਚ ਵੀ ਨਹੀਂ ਸਕਦਾ ਸੀ ਕਿ ਦੇਵ, ਜਿਸ ਤੋਂ ਉਹ ਸਭ ਕੁਝ ਚਲਾਕੀ ਨਾਲ ਹੜੱਪ ਚੁੱਕਿਆ ਸੀ ਤੇ ਉਸ ਦੀਆਂ ਸਾਰੀਆਂ ਖੁਸ਼ੀਆਂ ਨੂੰ ਖਾ ਗਿਆ ਸੀ, ਉਹ ਅਮੀਰ ਕਿਵੇਂ ਹੋ ਗਿਆ। ਉਸਨੂੰ ਘਰੋਂ ਨਿਕਲੇ ਅਜੇ ਚਾਰ ਸਾਲ ਹੀ ਹੋਏ ਸੀ ਤੇ ਉਹ ਇੰਨਾ ਬਦਲ ਚੁੱਕਿਆ ਸੀ। ਉਸਨੂੰ ਆਪਣੀਆਂ ਸਾਰੀਆਂ ਜ਼ਿਆਦਤੀਆਂ ਬਾਰ-ਬਾਰ ਯਾਦ ਆਉਣ ਲੱਗੀਆਂ। ਉਹ ਬਹੁਤ ਹੈਰਾਨੀ ਵਿੱਚ ਸੀ। ਉਸਦੇ ਹੱਥ ਕੰਬਣ ਲੱਗੇ, ਉਸਦੀਆਂ ਅੱਖਾਂ ਵਿੱਚ ਹੰਝੂ ਵਗਣ ਲੱਗੇ। ਦੇਵ ਉਸਨੂੰ ਦੇਖਦੇ ਹੀ ਪਹਿਚਾਣ ਗਿਆ ਤੇ ਉਸਦੇ ਲਈ ਇਹ ਸਭ ਕੁਝ ਬਹੁਤ ਤਕਲੀਫ਼ਦਾਇਕ ਸੀ, ਕਿਉਂਕਿ ਉਸਨੇ ਆਪਣੇ ਦਿਲ ਤੋਂ ਉਸਨੂੰ ਸਕੇ ਪਿਓ ਦੀ ਤਰ੍ਹਾਂ ਮੰਨਿਆ ਸੀ ਤੇ ਆਪਣੇ ਪਿਓ ਨੂੰ ਇਸ ਤਰ੍ਹਾਂ ਰੋਂਦਾ ਦੇਖ ਕੇ ਉਸਨੂੰ ਤਕਲੀਫ਼ ਹੋਈ ਸੀ। ਦੇਵ ਨੇ ਮਨਜੀਤ ਸਿੰਘ ਨੂੰ ਬਾਂਹ ਤੋਂ ਫੜ ਕੇ ਖੜ੍ਹਾ ਕੀਤਾ ਤੇ ਗਲ ਨਾਲ ਲਗਾ ਲਿਆ, ਆਪਣੇ ਘਰ ਲੈ ਗਿਆ। ਮਨਜੀਤ ਸਿੰਘ ਬਹੁਤ ਸ਼ਰਮਿੰਦਾ ਸੀ। ਦੇਵ ਨੇ ਵਿਆਹ ਕਰਵਾ ਲਿਆ ਸੀ। ਉਸਦੀ ਪਤਨੀ ਵੀ ਦੇਵ ਦੀ ਤਰ੍ਹਾਂ ਪਵਿੱਤਰ ਹਿਰਦੇ ਤੇ ਚੰਗੇ ਸੁਭਾਅ ਵਾਲੀ ਸੀ। ਮਨਜੀਤ ਸਿੰਘ ਨੇ ਉਸ ਤੋਂ ਮਾਫ਼ੀ ਮੰਗੀ ਤਾਂ ਉਸਨੇ ਬਸ ਇੰਨਾ ਕਿਹਾ ਕਿ ਮਾਂ-ਪਿਓ ਕਦੇ ਵੀ ਬੱਚਿਆਂ ਤੇ ਅਹਿਸਾਨ ਨਹੀਂ ਕਰਦੇ, ਉਹਨਾਂ ਤੋਂ ਮਾਫ਼ੀ ਨਹੀਂ ਮੰਗਦੇ। ਤੂੰ ਮੇਰਾ ਪਿਓ ਹੈ ਤੇ ਤੁਹਾਡੀ ਜ਼ਿੰਮੇਵਾਰੀ ਮੇਰੀ ਹੈ। ਮੈਂ ਤੁਹਾਡੀ ਮਰਦੇ ਦਮ ਤੱਕ ਸੇਵਾ ਕਰਦਾ ਰਵਾਂਗਾ। ਉਸਦੀਆਂ ਇਹਨਾਂ ਗੱਲਾਂ ਨਾਲ ਮਨਜੀਤ ਸਿੰਘ ਦੀਆਂ ਅੱਖਾਂ ਭਰ ਆਈਆਂ। ਉਸਨੇ ਆਪਣੀਆਂ ਸਾਰੀਆਂ ਗਲਤੀਆਂ ਉਸਦੇ ਸਾਹਮਣੇ ਸਵੀਕਾਰ ਕਰ ਲਈਆਂ। ਇੱਥੋਂ ਤੱਕ ਕਿ ਉਸਨੂੰ ਦੱਸ ਦਿੱਤਾ ਕਿ ਉਸਦੀ ਜਾਇਦਾਦ ਉਸਨੇ ਹੜੱਪ ਲਈ ਸੀ। ਪਰ ਦੇਵ ਉਹਨਾਂ ਲੋਕਾਂ ਵਿੱਚੋਂ ਨਹੀਂ ਸੀ ਕਿ ਉਹ ਆਪਣੇ ਪਿਓ ਨਾਲ ਇਸ ਤਰ੍ਹਾਂ ਗੱਲ ਕਰਦਾ। ਉਸਦੇ ਲਈ ਬਸ ਇੰਨਾ ਬਹੁਤ ਸੀ ਕਿ ਉਸਦੇ ਪਿਓ ਦਾ ਸਾਇਆ ਉਸਦੇ ਸਿਰ ਤੇ ਸੀ, ਉਹ ਉਸਦੀ ਸੇਵਾ ਕਰ ਰਿਹਾ ਸੀ। ਮਨਜੀਤ ਸਿੰਘ ਦੂਰ ਬੈਠਾ ਬਸ ਇਹੀ ਸੋਚ ਰਿਹਾ ਸੀ ਕਿ ਕੌਣ ਕਹਿੰਦਾ ਹੈ ਕਿ ਖੂਨ ਦਾ ਰਿਸ਼ਤਾ ਸਭ ਤੋਂ ਗਹਿਰਾ ਹੁੰਦਾ ਹੈ। ਕਦੇ-ਕਦੇ ਦਿਲ ਦੇ ਰਿਸ਼ਤੇ ਵੀ ਸਾਥ ਦਿੰਦੇ ਹਨ ਤੇ ਉਹਨਾਂ ਨੂੰ ਕੋਈ ਤੋੜ ਨਹੀਂ ਸਕਦਾ, ਉਹ ਹਮੇਸ਼ਾ ਹੀ ਨਾਲ ਰਹਿੰਦੇ ਹਨ। ਖੂਨ ਦੇ ਰਿਸ਼ਤੇ ਅਕਸਰ ਇਨਸਾਨ ਨੂੰ ਛੱਡ ਜਾਂਦੇ ਹਨ ਤੇ ਉਹਨਾਂ ਨੂੰ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਹੁੰਦਾ, ਪਰ ਦਿਲ ਦੇ ਰਿਸ਼ਤੇ ਹਮੇਸ਼ਾ ਸੱਚੇ ਤੇ ਸਾਥ ਨਿਭਾਉਣ ਵਾਲੇ ਹੁੰਦੇ ਹਨ। ਤੇ ਹੁਣ ਉਹ ਰੱਬ ਦਾ ਸ਼ੁਕਰਗੁਜ਼ਾਰ ਸੀ ਕਿ ਉਹ ਕਿੰਨਾ ਕਿਸਮਤ ਵਾਲਾ ਹੈ ਕਿ ਉਸਨੂੰ ਇੱਕ ਨੇਕ ਤੇ ਆਗਿਆਕਾਰੀ ਪੁੱਤ ਮਿਲ ਗਿਆ ਹੈ। ਉਸਦੇ ਦਿਲ ਵਿੱਚ ਵੀ ਇਹੀ ਸੀ ਕਿ ਅਨਾਥ ਦੇ ਨਾਲ ਕੀਤਾ ਗਿਆ ਹਰ ਹਾਲ ਵਿੱਚ ਵਾਪਸ ਮੁੜ ਕੇ ਜ਼ਰੂਰ ਆਉਂਦਾ ਹੈ। ਉਸਨੂੰ ਵੀ ਆਪਣੇ ਕੀਤੇ ਦਾ ਫਲ ਮਿਲ ਗਿਆ ਸੀ। ਪਰ ਹੁਣ ਦੇਵ ਤੋਂ ਆਪਣੇ ਕੀਤੇ ਦੀ ਮਾਫ਼ੀ ਮੰਗ ਰਿਹਾ ਸੀ ਤੇ ਦੇਵ ਨੇ ਉਸਨੂੰ ਆਪਣਾ ਪਿਓ ਸਮਝ ਕੇ ਮਾਫ਼ ਕਰ ਚੁੱਕਿਆ ਸੀ ਤੇ ਉਸਦੀ ਸੇਵਾ ਕਰਨ ਲੱਗਿਆ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।